ਗਿਲਜੀ ਬੈਠੇ ਲਾਲ ਪੱਗ ਵਾਲੇ ਜਿਨ੍ਹਾਂ ਨੇ 64000 ਤੇ ਮਨਪ੍ਰੀਤ ਬਾਦਲ ਮਾਂਜਿਆ ਮੈਂ ਤਾਂ ਇਹੀ ਕਹੂੰਗਾ ਇਹ ਕਦੇ ਕਿਤੋਂ ਆ ਜਾਂਦੇ ਨੇ ਕਦੇ ਕਿਧਰੋਂ ਆ ਜਾਂਦੇ ਨੇ ਕਦੇ ਕਿੱਧਰਲੀ ਪਾਰਟੀ ਚੋਂ ਕਦੇ ਕਿੱਧਰਲੀ ਪਾਰਟੀ ਚੋਂ ਆ ਜਾਂਦੇ ਨੇ ਇਹਨਾਂ ਦਾ ਪੱਕਾ ਨਹੀਂ ਪਤਾ ਵੀਰੋ ਸਰਟੀਫਿਕੇਟਾਂ ਤੇ ਕੀ ਲਿਖਿਆ ਹੋਇਆ ਹੈ ਤੇ ਹੈਗੇ ਕੀ ਨੇ ਇੱਕ ਜੰਗਲ ਦੇ ਵਿੱਚ ਖਰਗੋਸ਼ ਵਾਸਤੇ ਕੋਈ ਨੌਕਰੀ ਨਿਕਲੀ ਪਰ ਰਿਛ ਨੇ ਜੁਗਾੜ ਜਆ ਲਾ ਲਿਆ ਉਹ ਕਹਿੰਦਾ ਯਾਰ ਮੈਂ ਬੇਰਜ਼ਗਾਰ ਆ ਇਹ ਨੌਕਰੀ ਮੈਨੂੰ ਦੇ ਦੋ ਉਹ ਕਹਿੰਦੇ ਇਹ ਤਾਂ ਖਰਗੋਸ਼ ਵਾਸਤੇ ਆ ਉਹ ਕਹਿੰਦਾ ਮੇਰੇ ਵਾਲੇ ਸਰਟੀਫਿਕੇਟ ਤੇ ਖਰਗੋਸ਼ ਲਿਖ ਦੋ ਯਾਰ ਇਹ ਚ ਕੀ ਫਰਕ ਪੈਂਦਾ ਖਰਗੋਸ਼ ਲਿਖਾ ਲਿਆ ਕਾਗਜ਼ ਪੂਰੇ ਕਰਾ ਲੇ ਤੇ ਖਰਗੋਸ਼ ਵਾਲੀ ਨੌਕਰੀ ਤੇਰੇ ਰਿੱਚ ਲੱਗ ਗਿਆ ਹੁਣ ਰਿੱਚਤਾ ਲੱਗ ਗਿਆ ਪਰ ਉਹਨੂੰ ਖਾਣਾ ਪੀਣਾ ਤਾਂ ਸਾਰਾ ਕਾਗਜ਼ਾਂਮ ਤਾਂ ਉਹ ਖਰਗੋਸ਼ ਵਾਲੀ ਮਿਲੂਗਾ ਨਾ ਉਹ ਖਰਗੋਸ਼ ਵਾਲੇ ਉਹਨੂੰ ਕੋ ਕੱਪੁੰਨੇ ਹੋਏ ਦਾਣੇ ਜੇ ਦੇ ਰਿਆ ਕਰਨ ਉਹ ਹੁਣ ਰਿੱਚ ਉਹ ਬੜਾ ਮਹੀਨੇ ਬਾਅਦ ਕਹਿੰਦਾ ਬੜੇ ਤੰਗ ਹੋ ਗਏ ਯਾਰ ਆਹ ਕੀ ਖਾਈ ਜੰਨੇ ਯਾਰ ਕਹਿੰਦਾ ਮੈਨੂੰ ਕਹਿੰਦਾ ਰਿਛਾ ਯਾਰ ਉਹ ਕਹਿੰਦਾ ਮੈਂ ਵੀ ਮੈਨੂੰ ਉਹ ਰਿਛਾ ਵਾਲੀ ਦਿਓ ਯਾਰ ਜਿਹੜੀ ਖੁਰਾਕ ਹੈ ਉਹ ਕਹਿੰਦੇ ਨਾ ਕਾਗਜ਼ਾਂ 'ਚ ਭਾਈ ਬੋਲਦਾ ਤੂੰ ਖਰਗੋਸ਼ ਹੈ ਉਹਨੂੰ ਕਿਤੇ ਪਤਾ ਲੱਗ ਗਿਆ ਵੀ ਜੰਗਲ 'ਚ ਪਰਲੇ ਪਾਸੇ ਕਿਤੇ ਇੱਕ ਰਿਛਾ ਲਈ ਨੌਕਰੀ ਤੇ ਖਰਗੋਸ਼ ਕੰਮ ਕਰੀ ਜਾਂਦਾ ਉਹ ਕਹਿੰਦਾ ਆਪਾਂ ਉਹ ਨੌਕਰੀ ਲੈ ਦੇਖ ਲੈਨੇ ਆਪਾਂ ਤੇ ਉਹਨੇ ਜੀ ਜੰਗਲ ਦੀ ਹਾਈ ਅਥਾਰਟੀ ਕੋਲੇ ਸ਼ਿਕਾਇਤ ਕਰ ਦਿੱਤੀ ਵੀ ਉਹ ਉਹ ਮੇਰੇ ਨਾਲ ਬਦਲਾਈ ਜਾਵੇ ਨੌਕਰੀ ਹਾਈ ਅਥਾਰਟੀ ਨੇ ਚਾਰ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਇਹਦਾ ਫੈਸਲਾ ਕਰੋ। ਉਹ ਰਿਛ ਨੂੰ ਬੁਲਾ ਲਿਆ। ਕਹਿੰਦੇ ਵੀ ਹਾਂ ਦੱਸੋ ਕਹਿੰਦੇ ਤੁਸੀਂ ਦੇਖ ਲਓ ਜੀ ਆਪ ਦੇਖ ਲਓ ਵੀ ਮੈਂ ਰਿਛਾਂ ਦੇਖ ਲਓ ਪਰ ਮੈਨੂੰ ਖਰਗੋਸ਼ ਵਾਲੀ ਟ੍ਰੀਟਮੈਂਟ ਮਿਲ ਰਹੀ ਹੈ। ਮੈਨੂੰ ਜਿਹੜਾ ਰਿਛ ਦੇ ਹਿਸਾਬ ਨਾਲ ਮੈਨੂੰ ਮੇਰੇ ਨਾਲ ਟ੍ਰੀਟਮੈਂਟ ਕੀਤੀ ਜਾਵੇ। ਉਹ ਕਹਿੰਦੇ ਸਰਟੀਫਿਕੇਟ ਦਿਖਾ ਸਰਟੀਫਿਕੇਟ ਦੇ ਕਹਿੰਦੇ ਲਿਆ ਖਰਗੋਸ਼ ਐ ਤੂੰ ਤਾਂ। ਇਹ ਨਹੀਂ ਹੋ ਜਾਦਾ। ਆ ਗਿਆ ਮੁੜਿਆ ਆਇਆ ਉਥੋਂ। ਬਾਹਰ ਜਾਨਵਰ ਖੜੇ ਸੀ ਕਹਿੰਦੇ ਕੀ ਬਣਿਆ ਕਹਿੰਦਾ ਗੱਲ ਬਣੀ ਨਹੀਂ। ਉਹ ਕਹਿੰਦੇ ਤੂੰ ਆੜਿਆ ਕਿਉਂ ਨਹੀਂ ਯਾਰ? ਤੂੰ ਅੜਦਾ ਵੀ ਮੇਰੇ ਛਾਂ ਤੂੰ ਆਪਦੇ ਹੱਕਾਂ ਵਾਸਤੇ ਅੜਦਾ ਤੂੰ ਵੀਰ ਮੇਰੇ ਛਾਂ ਵੀ ਮੈਨੂੰ ਰਿਜ ਦੇ ਹਿਸਾਬ ਨਾਲ ਮੇਰੀ ਟ੍ਰੀਟਮੈਂਟ ਕਰੋ ਤੂੰ ਚੀਤਿਆਂ ਕੋਲ ਅੜਿਆ ਕਿਉਂ ਨਹੀਂ ਉਹ ਕਹਿੰਦਾ ਕਿਵੇਂ ਅੜਦਾ ਉਹ ਕਿਹੜਾ ਚੀਤੇ ਨੂੰ ਗਧਿਆਂ ਵਾਲੇ ਸਾਡੀ ਖਿੱਟ ਤੇ ਬੈਠੇ ਨੇ ਕੋਈ ਪਤਾ ਨਹੀਂ ਕਿਹੜਾ ਕਿਹੜਾ ਸਾਡੀ ਘਟ ਲਈ ਫਿਰਦਾ ਇੱਥੇ ਠੀਕ ਹੈ ਨਾ ਉਹ ਚੀਤਿਆਂ ਚਾਟ ਕੇ ਚੱਕੀ ਫਿਰਦੇ ਸੀਗੇ ਉੱਥੇ ਕੋਈ ਹੋਰ ਸੋ ਵੀਰੋ ਇਹਨਾਂ ਦੇ ਸਰਟੀਫਿਕੇਟ ਜਾਲੀ ਨੇ ਇਹਨਾਂ ਨੂੰ ਕੋਈ ਪਤਾ ਨਹੀਂ ਇਹਨਾਂ ਦਾ ਵੀ ਕੀ ਕਿਧਰੋਂ ਕਿਧਰ ਪਰ ਨਾਨਾ ਨੇ ਕਿ ਤੁਸੀਂ ਅੱਜ ਆ ਇਕੱਠ ਕਰਕੇ ਉਧਰ ਤਾਂ ਵੜਿੰਗ ਤੜਿੰਗ ਹੋ ਗਿਆ ਕੰਮ ਫਿਰ ਉਹ ਤਾਂ ਨਹੀਂ ਸੌਂਦੇ ਅੱਜ ਤੇ ਨਿਬੜ ਗਿਆ ਕੰਮ ਹੁਣ ਕਿਉਂਕਿ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਹੁੰਦੀ ਪਹਿਲਾਂ ਨਾ ਜਵਾਨਾ ਹੁੰਦਾ ਸੀਗਾ ਆਨੰਦ ਕਾਰਜਾਂ ਤੇ ਕੁੜੀ ਨੂੰ ਸਿੱਖਿਆ ਦੇਣ ਲੱਗ ਜਾਂਦੇ ਸੀ ਵੀ ਸਹੁਰੇ ਨੂੰ ਬਾਪ ਸਮਝੀ ਸੱਸ ਦੇ ਮਾਂ ਸਮਝ ਕੇ ਪੈਰੀ ਹੱਥ ਲਾਈ ਭੈਣੇ ਇਹਦੇ ਨਾਲ ਸਿਆਣੇ ਕਹਿੰਦੇ ਇਹਦੇ ਨਾਲ ਕੁੜੀ ਦਾ ਸੁਭਾਅ ਨਹੀਂ ਬਦਲਦਾ ਇਸ ਸਿੱਖਿਆ ਨਾਲ ਜੇ ਉਹਨੇ ਸੱਸ ਦੀ ਗੁੱਤ ਪਟਣੀ ਹੋਈ ਜਾਂ ਅਨਸਰ ਉਹਨੇ ਗੋਤਰੀ ਨੂੰ ਹੱਥ ਪਾਉਣਾ ਹੀ ਪਾਉਣਾ ਹੈ